ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਬ੍ਰਾਹਮਣ ਸਭਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਬਾਬਾ ਸੋਨੀ ਜੀ ਦੀ ਪ੍ਰੇਰਨਾ ਸਦਕਾ ਭਗਵਾਨ ਪਰਸ਼ੁਰਾਮ ਦੇ ਜਨਮ ਦਿਵਸ ਨੂੰ ਮੁੱਖ ਰੱਖਦਿਆਂ ਇੱਕ ਮਨੁੱਖ ਅਤੇ ਇੱਕ ਰੁੱਖ ਦੀ ਮਰਿਆਦਾ ਨੂੰ ਚਲਾਈ ਰੱਖਣ ਲਈ ਭਗਵਾਨ ਜੀ ਦਾ ਜਨਮ ਦਿਨ ਦਰਖਤ ਲਗਾ ਕੇ ਮਨਾਇਆ ਗਿਆ ਅਤੇ ਨਾਲ ਨਾਲ ਸਮਾਜ ਦੀ ਭਲਾਈ ਲਈ ਖੂਨਦਾਨ ਕੈਂਪ ਵੀ ਲਗਵਾਇਆ ਗਿਆ ਸੇਵਾਦਾਰਾਂ ਵੱਲੋਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਬ੍ਰਾਹਮਣ ਸਭਾ ਵੱਲੋਂ ਭਗਵਾਨ ਪਰਸ਼ੁਰਾਮ ਜੀ ਦਾ ਜਨਮ ਦਿਵਸ ਸਿਵਲ ਹਸਪਤਾਲ ਵਿੱਚ ਦਰਖਤ ਲਗਾ ਕੇ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ ਅਤੇ ਸਮਾਜ ਭਲਾਈ ਦੇ ਕੰਮਾਂ ਨੂੰ ਧਿਆਨ ਵਿੱਚ ਰੱਖਦਿਆਂ ਬ੍ਰਾਹਮਣ ਸਭਾ ਵੱਲੋਂ ਖੂਨਦਾਨ ਕੈਂਪ ਵੀ ਲਗਵਾਇਆ ਗਿਆ। ਇਸ ਸਮੇਂ ਸਾਡੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਬ੍ਰਾਹਮਣ ਸਭਾ ਦੇ ਸੇਵਾਦਾਰਾਂ ਨੇ ਦੱਸਿਆ ਕਿ ਸਾਡੇ ਵੱਲੋਂ ਹਰ ਸਾਲ ਹੀ ਇਸ ਸ਼ੁਭ ਦਿਹਾੜੇ ਨੂੰ ਸਿਆਸਤ ਤੋਂ ਰਹਿਤ ਮਨਾਇਆ ਜਾਂਦਾ ਹੈ ਅਤੇ ਇਸ ਵਾਰ ਬਾਬਾ ਸੋਨੀ ਜੀ ਇਸ ਸਮਾਗਮ ਦੀ ਸ਼ੁਰੂਆਤ ਕਰ ਰਹੇ ਹਨ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਜਿਹੜਾ ਟੀਕਾ ਜਿਹਾ ਲੱਗਣਾ ਉਹਨਾਂ ਪੱਟ ਲਾ। ਨਹੀਂ ਬਾਬੇ, ਟੀਕਾ ਚੌੜਾ ਹੁੰਦਾ ਵਾ, ਉਹ 1.5 ਫੁੱਟ ਦਾ ਹੁੰਦਾ ਵਾ। ਪਹਿਲਾਂ ਲੱਗੇ ਹੀ ਹੋਏ ਸੀ, ਉਦੋਂ ਹੀ ਪੱਟੇ ਗਏ।
ਬਾਕੀ ਉਹਦੇ ਨਾਲ ਇੱਟਾਂ
ਪਸ਼ੂਆਂ ਨੇ ਖਾ ਜਾਣੇ ਤੇ ਨਾ ਕੇਅਰ ਹੋਣੀ।
ਪਰ ਨਹੀਂ, ਇਹ ਉਹ ਬਚਾਇਆ ਜਾਂਦੀ ਹੈ।
ਤੇ ਕੁਝ ਨਹੀਂ ਤੇ ਲਫਾਫੇ ਨਹੀਂ।
ਐਸੀ ਮਿੱਟੀ।
ਵਿਜੇ ਜੀ, ਆ ਜਾਓ। ਚੈੱਕ ਸਿੱਧਾ ਕਰੋ, ਚੈੱਕ। ਸ਼ਿਵ ਜੀ, ਆ ਜਾਓ।
ਨਹੀਂ, ਨਾਲ ਹੋ, ਉਧਰ ਆਓ।
ਬਾਬਾ ਜੀ ਪਰਲੇ ਪਾਸੇ ਹੋ, ਬਾਬਾ ਜੀ ਪਰਲੇ ਪਾਸੇ ਤੁਸੀਂ। ਇੱਧਰ ਧੁੱਪ ਪੈ ਨਾ। ਅੱਜ
ਮਨੂ, ਇੱਧਰ ਆਇਆ ਤੂੰ।
ਰਾਗ ਜੀ।
ਪ੍ਰਧਾਨ ਜੀ ਕਰਦੇ।
ਦੀਪਕ ਜੀ, ਤੁਸੀਂ ਮੜਾ।
ਪਿਊਸ਼, ਇੱਧਰ ਆ ਜਾ। ਦੱਸ ਦਿਓ ਜੋ ਕਰਨਾ।
ਠੀਕ ਹੈ, ਚਲੋ।
ਅੱਜ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੇ ਉੱਤੇ ਬ੍ਰਾਹਮਣ ਸਭਾ 5995 ਵੱਲੋਂ ਸਥਾਨਕ ਸਿਵਲ ਹਸਪਤਾਲ ਵਿਖੇ ਜਿੱਥੇ ਪੌਦਾ ਰੋਪਣ ਦਾ ਪ੍ਰੋਗਰਾਮ ਬਣਾਇਆ ਗਿਆ, ਉੱਥੇ ਨਾਲ ਹੀ ਰਕਤਦਾਨ ਸ਼ਿਵਰ ਵੀ ਲਗਾਇਆ ਗਿਆ ਹੈ। ਇਸ ਦਾ ਸ਼ੁਭ ਆਰੰਭ ਜਿਹੜਾ ਹੈ, ਉਹ ਸਾਡੇ ਸੋਨੀ ਬਾਬਾ ਜੀ ਵੱਲੋਂ ਕੀਤਾ ਗਿਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕਿਸੇ ਵੀ ਤਰ੍ਹਾਂ ਦੇ ਅਸੀਂ ਸਿਆਸੀ ਖੇਡ ਦੇ ਵਿੱਚ ਖੇਡੀਏ। ਕਿਸੇ ਵੀ ਸਿਆਸੀ ਲੀਡਰ ਨੂੰ ਅਸੀਂ ਨਹੀਂ ਬੁਲਾਇਆ, ਕਿਉਂਕਿ ਇਹ ਇੱਕ ਨਿਰਪੱਖ ਸੰਸਥਾ ਦੇ ਆਗੂ ਨੇ। ਇਸ ਕਰਕੇ ਸਵਾਮੀ ਜੀ ਤੋਂ ਅਸੀਂ ਅੱਜ ਇਹ ਨੀਂਹ ਪੱਥਰ ਜਿਹੜਾ ਹੈ, ਇਹਦਾ ਨੀਂਹ ਪੱਥਰ ਹੀ ਕਵਾਂਗੇ, ਕਿਉਂਕਿ ਸਿਵਲ ਹਸਪਤਾਲ ਦੇ ਬਿਲਕੁਲ ਮੁੱਖ ਗੇਟ ਦੇ ਉੱਤੇ ਹੀ ਇੱਥੇ ਟਰੀ ਗਾਰਡ ਵੀ ਲਗਾਏ ਜਾਣਗੇ ਔਰ ਬੂਟੇ ਵੀ ਜਿਹੜੇ ਆ ਉਹ ਲਗਾਏ ਜਾਣਗੇ। ਇਸ ਤੋਂ ਬਾਅਦ ਜਿਹੜਾ ਹੈ ਉਹ ਰਕਤਦਾਨ ਸ਼ਿਵਰ ਸ਼ੁਰੂ ਕੀਤਾ ਜਾਊਗਾ।
ਜੈ ਸ਼੍ਰੀ ਰਾਮ। ਅੱਜ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਉੱਤੇ ਬ੍ਰਾਹਮਣ ਸਭਾ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਅੱਜ ਦਰਖਤ ਲਗਾਓ ਔਰ ਨਾਲ ਨਾਲ ਖੂਨਦਾਨ ਕੈਂਪ ਦਾ ਪ੍ਰੋਗਰਾਮ ਰੱਖਿਆ ਗਿਆ, ਜੋ ਕਿ ਦਾਸ ਨੂੰ ਇੱਥੇ ਬੁਲਾ ਕੇ ਬੜਾ ਮਾਣ ਸਤਿਕਾਰ ਦਿੱਤਾ ਹੈ। ਮੈਂ ਬ੍ਰਾਹਮਣ ਸਭਾ ਦਾ ਅਤੇ ਸਾਰੇ ਜਿਹੜੇ ਦਾਨੀ ਸੱਜਣ ਹੈ, ਜਿਹੜੇ ਖੂਨਦਾਨ ਕਰਨ ਆਏ ਹਨ, ਮੈਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਇਹ ਉਪਰਾਲਾ ਸ਼ੁਰੂ ਕੀਤਾ। ਅਤੇ ਬ੍ਰਾਹਮਣ ਸਭਾ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਦਾਸ ਨੂੰ ਮਾਣ ਸਤਿਕਾਰ ਦਿੱਤਾ। ਜੈ ਸ਼੍ਰੀ ਰਾਮ।
ਜੈ।